ਪੈਲੀ ਵਾਹਣ ਡਏ, ਟਰੈਕਟਰ ਵਾਲਿਆਂ ਨੇ ਥੋੜੀ ਵਾਹਤੀ ਪਹਿਲਾਂ, ਨਾਸ ਮਾਰ ਗਿਆ ਸਾਰੇ ਥੋਮ ਦਾ। ਉਹ ਸਾਹਿਬ, ਸਾਰੇ ਬੂਟ ਗੰਦੇ ਹੋ ਗਏ, ਤੂੰ ਬਚ ਜਾਣਾ, ਉਹਨੂੰ ਕੁੱਟ ਪਵਾਉਣੀ ਏ।
ਫਿਰ ਸੱਦ ਲੈ ਮੰਮੀ ਨੂੰ।
ਮੰਮੀ
ਇਹ ਡੰਡਾ।
ਕੁੱਟ ਕੁੱਟੇਗਾ ਕੌਣ ਕੀਤ ਨੂੰ? ਹੋਰ ਕੌਣ ਕੁੱਟੇਗਾ?
ਆ ਲਓ ਗੰਡਾ ਖਾਣਾ ਤਾਂ ਖਾ ਲਓ।
ਮੰਮੀ ਆ ਗਿਆ।
ਕੀਤ, ਗੰਡਾ ਖਾਣਾ?
ਥੋਮ ਹੀ ਓਏ ਥੋਮ ਹੀ। ਕੀਤ, ਉਹ ਮੰਮੀ ਆ ਗਏ, ਕੁੱਟਣਗੇ ਮੰਮੀ। ਬਚਾਏਗਾ ਕੌਣ ਕੀਤ ਨੂੰ? ਨਹੀਂ, ਮੈਂ ਨਹੀਂ ਬਚਾਣਾ, ਮੈਂ ਤੇ ਪਹਿਲਾਂ ਹੀ ਆਖਣ ਡਈ ਬੰਦੇ ਬਣ ਜਾਓ, ਤੁਸੀਂ ਬੰਦੇ ਨਹੀਂ ਬਣਦੇ ਦੋਵੇਂ।
ਬਚਾਏਗਾ ਕੌਣ?
ਕੀਤ ਨੂੰ ਕੌਣ ਬਚਾਏਗਾ? ਵੇਖ ਵੇਖ ਵੇਖ, ਮਦਾਰੀ ਲਵਾਤੀ ਆ। ਕਿਉਂ ਪਟਾਣ ਡਿਆ ਏ ਉਹਨੂੰ?
ਕੀ ਤਾਂ ਤੂੰ ਚਾ ਮੈਂ ਆ ਚੱਲਣਾ। ਆ ਪੈਲੀ ਬੰਦੀ ਆ, ਕੋਈ ਬੰਦੀ ਪੈਲੀ ਪੈਲੀ ਵਾਲਾ ਮੈਨੂੰ ਚਾਹੁੰਦੀ।
ਨਾ ਕੀਤ। ਐਲੋਵੇਰਾ
ਲੈ ਲੈ ਚਾਨੀ।
ਕਿੰਨਾ ਹੋ ਗਿਆ।
ਆ ਗੰਦੀ ਤੂੰ ਗੰਦੀ ਬੂਬੂ ਆ ਗੰਦੀ ਬੂਬੂ ਗੰਦੀ।
ਕੀਤ, ਮੰਮਾ ਆ ਗਏ। ਕੀਤ, ਮੰਮੀ ਆ ਗਏ। ਬਾਜ ਮਾਰਾਂ ਮੰਮੀ ਨੂੰ? ਮਾਰਨੀ ਆ। ਭਾਬੀ ਜੀ, ਭਾਬੀ ਜੀ, ਕਿਉਂ ਨਾ ਮਾਰਾਂ ਆਵਾਜ਼? ਭਾਬੀ ਜੀ, ਉਸ਼ਵੀਤ ਕੋਈ ਨਹੀਂ ਮੰਨਦਾ। ਦੋਵੇਂ ਵੇਖੋ ਮਿੱਟੀ 'ਚ ਖੇਡਣ ਡਏ ਨੇ। ਮਟਰਾਂ ਵਾਲੇ ਨੇ ਨਾਸ ਹੀ ਮਾਰ ਛੱਡਿਆ।
ਆ ਇਹਦੇ ਵਿੱਚੋਂ ਨਿਕਲ
ਇਹ ਇਧਰੋਂ ਦੀ ਕਿਉਂ ਨਹੀਂ ਸੀ ਕੱਢ ਸਕਦਾ? ਇਧਰੋਂ ਦੀ ਕੱਢ ਲੈਂਦਾ ਇੰਜ ਨੂੰ ਇੰਜ।
ਇੱਧਰ ਸਹੀ।
ਨਹੀਂ ਸੀ ਨਿਕਲਣਾ।
ਨਿਕਲਦੀ ਨਹੀਂ ਕੋਈ ਟਰਾਲੀ।
ਕਿੱਥੇ ਜਾਣਾ?
ਐਡੀ ਲੰਮੀ ਤੇ ਟਰਾਲੀ ਸੀ।
ਬਹਿ ਕੇ ਕਿੱਥੇ ਜਾਵਾਂ? ਚਾਹ ਜਾਵਾਂ? ਚਲੋ, ਕਿੱਥੇ ਬਵਾਂ?
ਜੇ ਇੱਥੋਂ ਮੋੜ ਦੇ ਤੇ ਫਿਰ ਇਹਦਾ ਟਾਇਰ ਅਗਲੇ ਵਾਲਾ ਵੀ ਆ ਜਾਂਦੇ ਟਾਇਰ।
ਹੂੰ ਹੂੰ ਇਧਰੋਂ ਨਾ ਸਿੱਧਾ ਲੈ ਕੇ ਆਉਂਦੇ ਨਾ, ਸਿੱਧਾ ਇੰਜ ਨੂੰ, ਇੰਜ ਨੂੰ, ਇੰਜ ਨੂੰ, ਫਿਰ ਇੱਥੋਂ ਇੰਜ ਲੈ ਕੇ ਜਾਂਦੇ, ਫਿਰ ਥੋੜਾ ਨਾਸ ਵੱਜਣਾ ਸੀ, ਇੰਨਾ ਨਹੀਂ ਸੀ ਵੱਜਣਾ ਜਿੰਨਾ ਮਾਰ ਗਿਆ। ਕੀ? ਮਿੱਟੀ ਤੇ ਬਹਿ ਜਾ, ਮੇਰਾ ਦਿਮਾਗ ਹੱਲਿਆ। ਆ ਜਾਓ, ਆ ਜਾਓ, ਉਧਰ ਚੱਲੀਏ। ਮੋਰ ਆਇਆ ਸੀ, ਮੋਰ ਆਂਦਾ ਸੀ। ਕੀਤ ਕਿੱਥੇ ਵੇ? ਮੋਰ ਸੱਦਣ ਡਿਆ ਮੋਰ। ਆਪ ਜਰਾ ਬਚ ਕੇ ਆਈ ਉਹਨੂੰ ਤੇਰਾ ਨਾਸ ਮਾਰ।
ਉਹ ਦੀਦੀਆਂ ਜਾਣਦੀਆਂ ਸਕੂਲ, ਦੀਦੀਆਂ ਸਕੂਲ ਆ, ਸਕੂਲ ਨਹੀਂ ਗਿਆ ਓਏ।
ਅੱਜ ਅੱਜ ਮੋਟਰਸਾਈਕਲ ਉਹਨਾਂ ਦੀ ਖਰਾਬ ਸੀ, ਬਸ ਹੋ ਗਈ ਸੀ। ਪੈਰੈਂਟਸ ਮੀਟਿੰਗ ਸੀ, ਪੇਪਰਾਂ ਦੇ ਮਦਦ ਸੁਣੇ ਸਨ। ਆ ਦੂਸਰੇ ਪਾਪਾ ਜੀ ਨੇ ਖੋਲਿਆ।
ਫੇਰ ਉਹ ਛੁੱਟੀ ਮਾਰੀ।
ਵੀਡੀਓ ਬਣਾ ਲਈ।
ਵਾਹਿਗੁਰੂ ਜੀ ਕਾ
ਮੈंने ਪਿੰਕੀ ਦੋਤੀ ਬੈਗ ਬੰਦ ਕਰ ਦੇ।
ਵਾਹਿਗੁਰੂ ਜੀ ਕਾ
ਦੋਤੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ ਫਤਿਹ।
ਬੋਲੇ ਸੋ ਨਿਹਾਲ।
ਮਾਰਾ
ਮੈਂ ਮਾਰਦਾ ਬੁਆ ਜੀ ਨੂੰ। ਬੋਲੇ ਸੋ ਨਿਹਾਲ।
ਕੀਤ ਫੜ ਲਿਆ। ਆ ਆ ਆ ਜਾ।
ਕੀਤ ਬੈ ਬੰਦਾ ਮੇਰੇ ਭੂਆ ਜੀ ਨੇ, ਬੈ ਬੰਦਾ ਮੇਰੇ ਭੂਆ ਜੀ ਨੇ।
ਆ ਪਿੰਕੀ।
ਨਾ ਮਿੰਟੀ ਨੇ ਨਹੀਂ ਪਾਣੀ, ਮਿੰਟੀ ਨਹੀਂ ਪਾਣੀ। ਨਾ ਸਾਹਿਬ, ਨਾ ਸਾਹਿਬ, ਸਾਹਿਬ ਨਾ। ਹਾਏ, ਉਹਦੀ ਅੱਖ 'ਚ ਪੈ ਜਾਏਗਾ। ਹੁਣ ਮੇਰੇ ਕੋਲ ਕਿਉਂ ਆਇਆ? ਹੁਣ ਕਿਉਂ ਆਇਆ ਮੇਰੇ ਕੋਲ?
ਮਾਮੀ ਮਾਰੀ।
ਮਾਰਨਗੇ। ਆ ਗਿਆ, ਆ ਗਿਆ, ਆ ਗਿਆ। ਕੀਤ ਨੂੰ ਮੰਮਾ ਮਾਰਦੀ। ਸੌਰੀ ਜੀ, ਸੌਰੀ ਆਖੋ, ਸੌਰੀ।